ਜੇ ਕਹਿੰਦੇ ਹੋ ਕਿ ਰੱਬ ਇੱਕ ਹੈ, ਸਾਰੇ ਕਹਿੰਦੇ ਹੋ ਕਿ ਗੋਡ is one ਕਹਿੰਦੇ ਹੋ, ਤਾਂ ਫਿਰ ਜੇ ਗੋਡ is one, ਜੇ ਰੱਬ ਇੱਕ ਹੈ, ਤਾਂ ਫਿਰ ਤੁਹਾਡੀਆਂ ਆ ਇਨਸਾਨਾਂ ਦੀਆਂ ਇਨਸਾਨਾਂ ਨਾਲ ਨਫ਼ਰਤਾਂ ਕਾਹਦੀਆਂ ਨੇ? ਸਾਰੇ ਧਰਮਾਂ ਦੇ ਲੋਕ ਇਹ ਕਹਿੰਦੇ ਨੇ ਕਿ ਸਾਡਾ ਧਰਮ ਉਸ ਇੱਕ ਰੱਬ ਨੇ ਚਲਾਇਆ, ਉਹਨੇ ਸਾਨੂੰ ਨਿਯਮ ਦਿੱਤੇ, ਉਹਨੇ ਸਾਨੂੰ ਰੂਲ ਦਿੱਤੇ। ਤਾਂ ਸਵਾਲ ਇਹ ਮੈਂ ਪੁੱਛਣਾ ਚਾਹਣਾ ਸਾਰੇ ਭੈਣਾਂ ਭਰਾਵਾਂ ਤੋਂ, ਗੁਰਬਾਣੀ ਕਹਿੰਦੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਤੇ ਜੇ ਤੁਸੀਂ ਮੰਨਦੇ ਹੋ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਜੇ ਮੰਨਦੇ ਹੋ ਰੱਬ ਇੱਕ, ਜਾਂ ਕਹੋ ਵੀ ਰੱਬ ਕਈ ਸਾਰੇ ਨੇ, ਫਿਰ ਮਜਬਾਂ ਦੇ ਨਾਂ ਤੇ, ਵੱਖ-ਵੱਖ ਧਰਮਾਂ ਦੇ ਵੱਖ-ਵੱਖ ਰੂਲਾਂ ਦੇ ਨਾਂ ਤੇ ਨਫ਼ਰਤ ਕਰ ਲਓ। ਪਰ ਜੇ ਕਹਿੰਦੇ ਹੋ ਕਿ ਰੱਬ ਇੱਕ ਹੈ, ਤਾਂ ਫਿਰ ਤੁਹਾਡੀਆਂ ਲੜਾਈਆਂ ਕਾਹਦੀਆਂ ਨੇ, ਫਿਰ ਨਫ਼ਰਤਾਂ ਕਾਹਦੀਆਂ ਨੇ?